ਮੈਂ ਆਲਰੇਡੀ Astrology ਦੇ ਭਾਜੀ ਪੋਡਕਾਸਟ ਕੀਤੇ ਨੇ, ਲੇਕਿਨ ਕੁਝ ਇਦਾਂ ਦੇ ਸਵਾਲ ਲਏ ਨੇ ਜਿਨ੍ਹਾਂ ਦਾ ਕੋਈ ਜਵਾਬ ਨਹੀਂ ਦੇ ਪਾਇਆ।
ਹਾਂਜੀ। ਅਮਨ ਭਾਈ, ਤੁਹਾਨੂੰ ਯਾਦ ਹੈ ਬਈ ਆਪਾਂ ਪਹਿਲਾਂ ਤੁਸੀਂ ਐਸਟ੍ਰੋਲੋਜੀਕਲ ਪੋਡਕਾਸਟ ਮੇਰੇ ਨਾਲ ਕੀਤਾ ਸੀ?
ਹਾਂਜੀ ਹਾਂਜੀ ਹਾਂਜੀ
ਉਦੋਂ ਤੁਸੀਂ ਕਹਿ ਰਹੇ ਸੀ ਕਿ ਯਾਰ ਐਸਟ੍ਰੋਲੋਜੀਕਲ ਕਦੇ ਕੀਤਾ ਨਹੀਂ, ਪਤਾ ਨਹੀਂ ਲੋਕ ਪਸੰਦ, ਮੇਰੀ ਆਡੀਅੰਸ ਉਦਾਂ ਦੀ ਨਹੀਂ ਹੈ ਜਾਂ ਕੁਝ ਹੋਰ।
ਹਾਂਜੀ ਹਾਂਜੀ ਹਾਂਜੀ
ਮੈਂ ਕਿਹਾ ਦੇਖੋ, ਉਹੀ ਗੱਲ ਹੈ ਭਾਜੀ, ਇੱਕ ਨਾ ਫਰਕ ਹੁੰਦਾ ਹੈ। ਉਦੋਂ ਆਪਾਂ ਕਈ ਵਾਰੀ ਐਂ ਕਰਕੇ ਡਰਦੇ ਆ ਯਾਰ ਇਹ ਚੀਜ਼ ਪਤਾ ਨਹੀਂ ਇਸ ਜਨਰ ਦੇ ਲੋਕ ਪਸੰਦ ਕਰਨਗੇ ਜਾਂ ਨਹੀਂ ਕਰਨਗੇ, ਜਿਹੜੀ ਕੰਟੈਂਟ ਦੀ ਗੱਲ ਹੁੰਦੀ ਹੈ।
ਜੀ
ਬਟ ਜਦੋਂ ਤੁਸੀਂ ਸਹੀ ਕਹਿ ਰਹੇ ਹੋ ਨਾ, ਤੁਸੀਂ ਆਪ ਦੇ ਲਈ ਕੌਨਫੀਡੈਂਟ ਹੋਣੇ ਚਾਹੀਦੇ ਆ। ਜਿਹੜੀ ਗੱਲ ਮੈਂ ਕਹਿ ਰਿਹਾ, ਮੈਂ ਉਹਦੇ ਲਈ ਕੌਨਫੀਡੈਂਟ ਹੋਣਾ ਚਾਹੀਦਾ ਵੀ ਮੇਰਾ ਕੰਮ, ਮੇਰਾ ਕੀਤਾ, ਮੇਰੀ ਰਿਸਰਚ ਜਾਂ ਮੇਰੀ ਪੜ੍ਹਾਈ ਜਿਹੜੇ ਚੀਜ਼ ਦੇ ਉੱਤੇ ਪੂਰੀ ਖਰੀ ਉਤਰਦੀ ਹੈ, ਉਹ ਫਿਰ ਮੈਂ ਕਿਸੇ ਵੀ ਮੰਚ 'ਚ ਕਵਾਂ, ਚਾਹੇ ਤੁਹਾਡੇ ਦੇ ਉੱਤੇ ਜਾਂ ਕਿਸੇ ਹੋਰ ਦੇ ਉੱਤੇ ਜਾਂ ਆਪਣੇ ਆਪ ਕਿਸੇ ਆਪਣੇ ਕਿਸੇ ਵਾਇਆ ਦੇ ਨਾਲ, ਉਹ ਗੱਲ ਸਹੀ ਹੋਣੀ ਚਾਹੀਦੀ ਹੈ।
ਜੀ ਹੂੰ ਜੀ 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 ਜੀ
ਜਿਹੜੀ ਗੱਲ ਤੁਸੀਂ ਕਹਿ ਰਹੇ ਹੋ ਬਈ ਗੱਡੀ ਕੋਈ ਵੀ ਹੋਵੇ, ਥੌਟ ਕੋਈ ਵੀ ਹੋਵੇ, ਕੰਟੈਂਟ ਸਹੀ ਹੋਣਾ ਬਹੁਤ ਜ਼ਿਆਦਾ ਜ਼ਰੂਰੀ ਹੈ, ਹੈ ਨਾ?
ਹਾਂ ਜੀ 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 ਜੀ। ਮੈਨੂੰ ਐ ਕਿ ਅੱਜ ਦੀ ਵੀਡੀਓ ਕੋਈ ਕਲਿੱਕ ਕਰ ਰਿਹਾ, ਕਲਿੱਕ ਕਰਾਉਣ ਲਈ ਚਲੋ ਲਿਮੋਜ਼ਿਨ ਹੈਗੀ ਜਾਂ ਉਦਾਂ ਦਾ, ਬਟ ਅਗਲੇ ਨੂੰ ਨਾ ਐ ਨਹੀਂ ਵੀ ਹਾਂ ਠੀਕ ਆ, ਅੰਦਰ ਗੱਲ ਵੀ ਮਿਲਣੀ ਚਾਹੀਦੀ ਹੈ, ਨੌਲੇਜ ਮਿਲਣੀ ਚਾਹੀਦੀ ਹੈ ਉਹਨੂੰ।
ਬਿਲਕੁਲ। ਹੂੰ ਹੂੰ
ਸੋ ਮੇਰਾ ਮੋਟਿਵ ਉਹੀ ਹੁੰਦਾ। ਤੇ Astrology ਭਾਜੀ ਮੈਨੂੰ ਪਹਿਲਾਂ ਮੇਰਾ ਯਕੀਨ ਹੁੰਦਾ ਸੀ 10-20% ਵੀ ਠੀਕ ਆ, ਚਾਂਦੀ ਪਾ ਲਓ ਗੁੱਸਾ ਘੱਟ ਹੁੰਦਾ ਵੀ ਉਹ ਪਲੈਨਟਸ ਨਾਲ ਤਾਲਮੇਲ ਆ।
ਹਾਂ
ਹੁਣ ਜਦੋਂ ਤੋਂ ਮੈਂ ਪੋਡਕਾਸਟ ਕਰ ਰਿਹਾ ਵਾਂ Astrology ਦੇ, ਹਜੇ ਵੀ ਭਾਜੀ ਮੈਂ 50% ਮੰਨਦਾ, 50% ਨਹੀਂ ਮੰਨਦਾ। ਮੈਂ ਹਜੇ 50-50 ਵਾਲਾ ਹੋਇਆ ਵੀ ਕੁਛ ਤਾਂ ਮੈਨੂੰ ਲੌਜਿਕਸ ਬੜੇ ਕਲੀਅਰ ਲੱਗਦੇ ਆ ਵੀ ਹਾਂ ਯਾਰ ਆਹ ਗੱਲ ਸਹੀ ਆ, ਇਹਦੇ ਲੌਜਿਕਸ ਹੈ।
ਹੂੰ
ਕੁਛ ਮੈਨੂੰ ਕੁਛ ਰੀਲਸ ਵੀ ਸਾਹਮਣੇ ਆਉਂਦੀ ਆ, ਕੁਛ ਮੈਨੂੰ ਲੱਗਦਾ ਯਾਰ ਇਹ ਨਹੀਂ ਗੱਲ ਹੈਗੀ ਯਾਰ, ਇਹ ਤਾਂ ਅਫਵਾਹ ਵਾ।
ਭਾਜੀ, ਜਿੱਥੇ ਗੱਲ ਨਾ ਜਿਹੜੀ ਗੱਲ ਤਾਂ ਤੁਸੀਂ ਰਾਜੀ ਹੋ, it's good.
ਹਾਂਜੀ
ਤੁਸੀਂ ਰਾਜੀ ਵੀ ਉਦੋਂ ਹੋਏ ਹੋ ਜਦੋਂ ਤੁਸੀਂ ਉਹਨੂੰ ਐਕਸਪੀਰੀਅੰਸ ਕਰ ਲਿਆ। ਮੰਨ ਲਓ ਸਾਲ 2 ਸਾਲ ਚ ਆਪਾਂ ਐਕਸਪੀਰੀਅੰਸ ਕੀਤਾ, ਤੁਸੀਂ ਆਈਦਰ ਤੁਸੀਂ ਪੋਡਕਾਸਟ ਕੀਤੇ, ਐਸਟ੍ਰੋਲੋਜਰਸ ਨਾਲ ਗੱਲਾਂ ਸੁਣੀਆਂ, ਰਿਲੇਟ ਕੀਤਾ।
ਜੀ ਜੀ
ਤੁਸੀਂ ਕੋਸ਼ਿਸ਼ ਕਰੋ ਕਿ ਗੱਲ ਆਪਾਂ ਉੱਥੇ ਕਰੀਏ ਜਿੱਥੇ ਤੁਸੀਂ ਨਾ Astrology ਨੂੰ ਕੰਡੈਮਡ ਕਰ ਸਕੋ ਕਿ ਭਾਜੀ ਇਹ ਚੀਜ਼ ਮੈਨੂੰ ਲੱਗੀ ਨਹੀਂ ਜਾਂ ਇਹ ਚੀਜ਼ ਝੂਠ ਹੈ, ਹੈ ਨਾ?
ਹਾਂ ਜੀ
ਫਿਰ ਆਪਾਂ ਤਾਂ ਕਿ ਉਸ ਚੀਜ਼ ਤੇ ਪਹੁੰਚੀਏ ਜਿਹੜੀ ਪ੍ਰੀਸਾਈਜ਼ ਹੈ ਕਿ ਯਾਰ ਜੇ ਤਾਂ ਕੋਈ ਚੀਜ਼ ਗਲਤ ਹੈ ਤਾਂ ਮੈਂ ਇੰਨੀ ਹਿੰਮਤ ਰੱਖਾਂ ਉਹਨੂੰ ਗਲਤ ਕਵਾਂ, ਆਈਦਰ ਉਹ Astrology ਦੀ ਗਲਤ ਹੈ, ਆਈਦਰ ਮੇਰੀ ਗਲਤ ਹੈ, ਆਈਦਰ ਉਹ ਮਿਥ ਹੈ।
ਜੀ ਜੀ ਹੂੰ
ਕਿਉਂਕਿ ਜਿਹੜੀਆਂ ਚੀਜ਼ਾਂ ਦੇ ਉੱਤੇ ਕੋਈ ਰਾਜੀ ਨਹੀਂ ਹੈ ਨਾ, ਉਹ ਜਾਂ ਤਾਂ Astrology ਦੇ ਨਾਮ ਦੇ ਉੱਤੇ ਕੋਈ ਹੋਰ ਚੀਜ਼ ਹੈ ਜਾਂ ਫਿਰ ਉਹ ਮਿਥ ਹੈ, ਹੈ ਨਾ?
ਜੀ ਜੀ ਹੂੰ
ਉਹ ਹੈ, ਮਤਲਬ ਸਾਇੰਸ ਨਹੀਂ ਗਲਤ ਹੋ ਸਕਦੀ।
ਜੀ ਜੀ ਜੀ
ਮੇਰਾ ਪੈਰਾ ਇਸ ਚੀਜ਼ ਦੇ ਉੱਤੇ ਹੈ ਕਿ ਸਾਇੰਸ ਗਲਤ ਨਹੀਂ ਹੈ।
ਜੀ
ਅਸੀਂ ਇਹਨੂੰ ਐਸਟ੍ਰੋਲੋਜੀਕਲ ਸਾਇੰਸ ਦਾ ਨਾਮ ਦੇ ਰਹੇ ਹਾਂ, ਵੇਦ ਦਾ, ਗਿਆਨ ਦਾ, ਇਹਦਾ ਨਾਮ ਦੇ ਰਹੇ ਹਾਂ, ਬਟ ਇਹ ਗਲਤ ਨਹੀਂ ਹੈ। ਬਟ ਇਹਨੂੰ ਨਾਪਣ ਲਈ ਨਾ ਪੈਮਾਨਾ ਸਹੀ ਇਸਤੇਮਾਲ ਹੋਵੇ।
ਹੂੰ
ਪਾਣੀ ਨੂੰ ਨਾਪਾਂਗੇ, ਦੁੱਧ ਨੂੰ ਲੀਟਰ 'ਚ ਨਾਪਾਂਗੇ ਨਾ, ਗਜ, ਫੁੱਟ, ਇੰਚ ਤੇ ਨਾਪਾਂਗੇ।
ਜੀ
Astrology ਨੂੰ ਨਾਪਣ ਲਈ ਪੈਮਾਨੇ ਲੋਕ ਹੋਰ ਹੋਰ ਯੂਜ਼ ਕਰ ਲੈਂਦੇ ਆ।
ਜੀ ਜੀ ਜੀ
ਫਿਰ ਜਿਹੜੀ ਚੀਜ਼ Astrology ਨਹੀਂ ਹੈ ਉਹਨੂੰ Astrology ਕੰਸੀਡਰ ਕਰ ਲੈਂਦੇ ਆ। ਬਸ ਇੱਥੇ ਗਲਤ ਹੈ।
ਹੂੰ
ਮੈਨੂੰ ਲੱਗਦਾ ਹੈ ਕਿ ਜੇ ਤੁਹਾਡੇ ਵੀ ਜਿਹੜੇ ਕਨਸੈਪਟਸ ਤੁਸੀਂ ਕਹਿੰਦੇ ਹੋ ਵੀ 50% ਡਾਊਟਫੁਲ ਨੇ, ਤਾਂ ਉਹ ਉਹੀ ਹੋਣਗੇ ਜਿਹੜੇ ਐਸਟ੍ਰੋਲੋਜੀਕਲ ਨਹੀਂ ਹੈ।
ਜੀ ਅੱਛਾ ਭਾਜੀ, ਤੁਸੀਂ ਰੈਡੀ ਹੋ? ਅੱਜ ਮੇਰੇ ਸਵਾਲ ਕਾਫੀ ਹੋਣਗੇ।
ਬਿਲਕੁਲ, ਮੈਂ ਬਿਲਕੁਲ ਰੈਡੀ ਹਾਂ ਜੀ।
ਜੀ, ਕਿਉਂਕਿ Astrology ਤੇ ਕਾਫੀ ਪੋਡਕਾਸਟ ਆ ਗਏ ਆ। ਇਹਦੇ ਵਿੱਚ ਸਪੈਸ਼ਲ ਕੀ ਆ ਕਿ ਆਪਾਂ ਅਨਫਿਲਟਰਡ ਕਰਨੀ ਆ ਵੀ ਜਿਹੜੀਆਂ ਤੁਹਾਨੂੰ ਲੱਗੀਆਂ ਕਿ ਅਮਨ ਯਾਰ ਇਹ ਕੋਈ ਸਵਾਲ ਨਹੀਂ ਹੋਇਆ, ਤੁਸੀਂ ਕਹਿ ਵੀ ਸਕਦੇ ਹੋ।
ਹਾਂਜੀ, ਨਹੀਂ, ਜਿਹੜਾ ਮਨ ਚ ਆਇਆ ਇਹਦਾ ਮਤਲਬ ਉਹ ਸਵਾਲ ਹੈ, ਹੈ ਨਾ?
ਜੀ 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 ਹਾਂਜੀ ਹਾਂਜੀ
ਮੇਰੇ ਕੋਲ ਜਵਾਬ ਨਹੀਂ ਹੋਏਗਾ ਤਾਂ ਮੈਂ ਕਹਿ ਦੂੰਗਾ ਭਾਜੀ ਯਾਰ ਇਹਨੂੰ ਛੱਡੋ, ਬਟ ਜਿਹੜਾ ਮਨ ਚ ਆ ਗਿਆ ਉਹ ਸਵਾਲ ਹੈ।
ਜੀ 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 ਜੀ
ਤੁਹਾਨੂੰ ਪਤਾ ਬੱਚੇ ਕਈ ਵਾਰੀ, ਮੇਰੀ ਛੋਟੀ ਜਿਹੀ ਬਿਟੀਆ ਹੈ, ਉਹ ਹੁਣ ਉਹ ਮੇਰੇ ਖਿਆਲ 7 ਸਾਲ ਦੀ ਹੈ, ਤਾਂ ਉਹਦੀ ਮੰਮੀ ਕਈ ਵਾਰ ਉਹਨੂੰ ਮਨਾ ਕਰਦੀ ਹੈ, ਯਾਰ ਦਿਮਾਗ ਖਾ ਰਹੀ ਹੈ, ਕਿਆ ਕਿਆ ਸਵਾਲ ਪੁੱਛਦੇ ਹੋ।
ਹਾਂਜੀ
ਮੈਂ ਉਹਨੂੰ ਕਹਿੰਦਾ ਵੀ ਜੇ ਬੱਚੇ ਦੇ ਮਨ 'ਚ ਕੋਈ ਗੱਲ ਆ ਰਹੀ ਹੈ ਨਾ, ਉਹ ਫੁਰਨਾ ਨਹੀਂ, ਸਵਾਲ ਹੈ। ਜੇ ਅਸੀਂ ਉਹਨੂੰ ਉਸ ਲੈਵਲ ਤੋਂ ਸਵਾਲਾਂ ਨੂੰ ਦਬਾਣਾ ਹੈ, ਇਗਨੋਰ ਕਰਨਾ ਸ਼ੁਰੂ ਕਰ ਦਾਂਗੇ ਨਾ, ਫਿਰ ਉਹ ਕੁੰਠਾ ਬਣ ਜਾਂਦੀ ਹੈ।
ਜੀ ਜੀ ਜੀ
ਕਿਸੇ ਦੇ ਮਨ 'ਚ ਆਉਣ ਵਾਲੀ ਕੋਈ ਵੀ ਗੱਲ ਸਵਾਲ ਹੈ।
ਜੀ
ਹੋ ਸਕਦਾ ਜਿਹੜੀ ਗੱਲ ਤੁਹਾਡੇ ਮਨ 'ਚ ਆ ਜਾਏ, ਉਹ ਤੁਹਾਡੇ ਸਰੋਤਿਆਂ ਦੇ ਪਤਾ ਨਹੀਂ ਕਿੰਨੇ ਹਜ਼ਾਰਾਂ ਦੇ ਮਨ 'ਚ ਹੋਏਗੀ ਗੱਲ, ਹੈ ਨਾ?
ਜੀ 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 ਹੂੰ।
ਤਾਂ ਤੁਸੀਂ ਬਿਲਕੁਲ ਅਨਫਿਲਟਰਡ ਰੱਖੋ ਤੇ ਉੱਦਾਂ ਰੱਖੋ ਵੀ ਸਾਰੀ ਸਵਾਲ ਕਲੀਅਰ ਕਰਨੇ ਆਪਾਂ।